ਲੈ ਵੀ ਮਿੱਤਰੋ, ਇੱਕ ਹਾਸੇ ਮਜ਼ਾਕ 'ਚ ਤੁਹਾਨੂੰ ਹੋਰ ਬਲੌਗ ਬਣਾਉਣ ਲੱਗਿਆ ਇੱਕ। ਇੱਥੇ ਕਨੇਡਾ ਦੇ ਵਿੱਚ ਘਰਾਂ ਦੇ ਵਿੱਚ ਇੰਨੀ ਸ਼ਾਂਤੀ ਆ ਤੇ ਨਾ ਤਾਂ ਇੱਥੇ ਤੁਹਾਨੂੰ ਕੋਈ ਬੇਨਤੀ ਸੁਣਨੀ ਆ, ਜਿਵੇਂ ਆਪਣੇ ਬੇਨਤੀ ਕਰ ਦਿੰਦਾ ਜੀ, ਬੇਨਤੀ ਕੀਤੀ ਜਾਂਦੀ ਹੈ ਭਾਈ ਫਲਾਨਿਆਂ ਦਾ ਮੋਬਾਈਲ ਡਿੱਗ ਪਿਆ ਤੇ ਉਹ ਜੇ ਕਿਸੇ ਨੂੰ ਲੱਭੇ ਤਾਂ ਫਲਾਨੇ ਨੂੰ ਫੜਾ ਦਿਓ। ਨਾ ਇੱਥੇ ਖਾਰੀ ਵਾਲੇ ਆਉਂਦੇ ਆ, ਜਿਵੇਂ ਫਲਾਨਾ ਅਚਾਰ ਵਾਲਾ ਆ ਗਿਆ, ਨਾ ਇੱਥੇ ਸਬਜ਼ੀ ਵਾਲਾ ਆਉਂਦਾ ਵਾ ਵੀ ਭਾਈ ਤਾਜੀ ਗੋਭੀ ਲੈ ਲਓ, ਮਟਰ ਲੈ ਲਓ, ਅਚਾਰ ਫਲਾਨੀ ਚੀਜ਼ ਲੈ ਲਓ, ਹੈਂ। ਤੇ ਨਾ ਹੀ ਇੱਥੇ ਇੰਨੀ ਸ਼ਾਂਤੀ ਆ, ਨਾ ਹੀ ਇੱਥੇ ਜਿਹੜੇ ਉਹ ਆਪਣੇ ਆਪਣੇ ਹੁੰਦੇ ਆ ਫਰਾਡ ਜੇ ਠੱਗ ਜਿਹੜੇ ਪਰਚੀਆਂ ਲਈ ਫਿਰਦੇ ਹੁੰਦੇ ਆ, ਕੋਈ ਗੁਰਦੁਆਰਾ ਸਾਹਿਬਾਨਾਂ ਦੇ ਨਾਂ ਤੇ, ਕੋਈ ਮੰਦਰਾਂ ਦੇ ਮੰਦਰ ਦੇ ਨਾਮ ਤੇ ਉਹ ਪਰਚੀਆਂ ਬਣਾਈ ਫਿਰਦਾ ਤਾਂ ਫੇਕ ਦੀਆਂ ਵੀ ਅਸੀਂ ਲੰਗਰ ਲਾਉਣਾ, ਨਾ ਉਹ ਹੋਏ ਜੇ ਇੱਥੇ ਇੱਕ ਵੀ ਆਪਾਂ ਨੂੰ ਮਿਲਦੇ ਆ। ਤੇ ਨਾ ਹੀ ਅਸੀਂ ਤਾਂ ਗੇਟਾਂ ਵੱਲ ਬੈਠੇ ਝਾਕੀ ਜਾਂਦੇ ਰਹਿੰਦੇ ਆ ਵੀ ਕੋਈ ਗੇਟ ਖੜਕਾਊਗਾ, ਕੋਈ ਨਹੀਂ ਗੇਟ ਖੜਕਾਉਂਦਾ। ਆਪਣੇ ਵਾਲੀ ਰੌਣਕ ਨਹੀਂ ਹੈ। ਨਾ ਹੀ ਕੋਈ ਲਾਗੀ ਆਉਂਦਾ, ਜਿਵੇਂ ਆਪਣੇ ਆ ਕੇ ਅਗਲਾ ਗੇਟ ਖੜਕਾਉਂਦਾ ਆਪਣੇ ਵਰਗਾ ਅੰਦਰੋਂ ਫਲਾ- ਅਗਲਾ ਕਹਿੰਦਾ ਸਰਦਾਰ ਸਾਹਿਬ ਹੈਗੇ, ਆਪਾਂ ਕਹਿੰਦੇ ਹਾਂ ਬਈ ਫਲਾਨਾ ਸਾਹਿਬ ਦੱਸ। ਉਹ ਕਹਿੰਦੇ ਸਰਦਾਰ ਜੀ ਫਲਾਨਿਆਂ ਦਾ ਬੁੜਾ ਮਰ ਗਿਆ, ਫਲਾਨਾ ਫਲਾਨਿਆਂ ਦੇ ਇੰਨੇ ਇੰਨੇ ਵਜੇ ਸੰਸਕਾਰ ਆ, ਜਾਂ ਕਾਰਡ ਆ ਜਾਂਦਾ ਕਿਸੇ ਦੇ ਵਿਆਹ ਦਾ। ਯਾਰ ਉੱਥੇ ਤਾਂ ਫੁੱਲ ਰੌਣਕ ਰਹਿੰਦੀ ਆ, ਇੱਥੇ ਆਪਣੇ ਇੱਥੇ ਇੱਥੇ ਤਾਂ ਕੋਈ ਕਿਸੇ ਨੂੰ ਪੁੱਛਦਾ ਹੀ ਨਹੀਂ। ਕੰਮ ਬਸ ਘਰੇ ਗੱਡੀ ਖੜਾਓ, ਅੰਦਰ ਵੜ ਜਾਓ ਬਸ, ਕੋਈ ਕਿਸੇ ਦਾ ਗੇਟ ਹੀ ਨਹੀਂ ਖੜਕਾਉਂਦਾ ਬਿਨਾਂ ਵਜ੍ਹਾ। ਠੀਕ ਆ, ਨਾ ਗੱਡੀਆਂ ਦੇ ਹਾਰਨ ਵੱਜਦੇ ਆ ਇੱਥੇ, ਜਿਵੇਂ ਆਪਣੇ ਤਾਂ ਤਰ੍ਹਾਂ ਤਰ੍ਹਾਂ ਦੇ ਹਾਰਨ ਵੱਜਦੇ ਆ। ਆਹ ਦੇਖੋ ਅੱਠ ਸਵਾ ਅੱਠ ਵਜੇ ਦਾ ਸ਼ਾਮ ਦਾ ਰਾਤ ਦਾ ਟਾਈਮ ਆ ਤੇ ਆਹ ਦੇਖ ਲਓ ਕਿੰਨੀ ਸ਼ਾਂਤੀ ਆ। ਮਤਲਬ ਹੀ ਨਹੀਂ ਹੈ ਬਈ ਕੋਈ ਇੱਥੇ ਸ਼ੋਰ ਸ਼ਰਾਬਾ ਹੋਊਗਾ। ਗੱਡੀਆਂ ਵਾ, ਜਿੱਥੇ ਸਟਾਪ ਸਾਈਨ ਆਉਂਦਾ ਉੱਥੇ ਗੱਡੀ ਰੋਕਦੇ ਆ, ਐ ਨਾ ਇਹ ਨਹੀਂ ਹੈ ਵੀ ਉੱਥੋਂ ਬਿਨਾਂ ਗੱਡੀ ਰੋਕ ਕੇ ਤੋਂ ਚਲੀ ਜਾਊ। ਯਾਨੀ ਅਸੀਂ ਤਾਂ ਇਹ ਗੱਲ ਨੂੰ ਤਰਸੇ ਪਏ ਆ ਵੀ ਕੋਈ ਗੇਟ ਖੜਕਾਵੇ, ਠਾੜ ਦਨੇ ਆ ਕੇ ਬਾਹਰੋਂ ਹਾਕ ਮਾਰੇ, ਉਹ ਫਲਾਨਿਆ ਕਿਵੇਂ ਆ, ਉਹ ਚੀਜ਼ਾਂ ਹੈ ਨਹੀਂ ਇੱਥੇ। ਧੰਨਵਾਦ। ਨਾ ਤਾਂ ਇੱਥੇ ਤੁਹਾਨੂੰ ਕੋਈ ਬੇਨਤੀ ਸੁਣਨੀ ਹੈ, ਜਿਵੇਂ ਆਪਣੇ ਬੇਨਤੀ ਕਰ ਦਿੰਦਾ ਜੀ, ਬੇਨਤੀ ਕੀਤੀ ਜਾਂਦੀ ਹੈ ਭਾਈ ਫਲਾਨਿਆਂ ਦਾ ਮੋਬਾਈਲ ਡਿੱਗ ਪਿਆ ਤੇ ਉਹ ਜੇ ਕਿਸੇ ਨੂੰ ਲੱਭੇ ਤਾਂ ਫਲਾਨੇ ਨੂੰ ਫੜਾ ਦਿਓ। ਨਾ ਇੱਥੇ ਖਾਰੀ ਵਾਲੇ ਆਉਂਦੇ ਆ, ਜਿਵੇਂ ਫਲਾਨਾ ਅਚਾਰ ਵਾਲਾ ਆ ਗਿਆ, ਨਾ ਇੱਥੇ ਸਬਜ਼ੀ ਵਾਲਾ ਆਉਂਦਾ ਵਾ ਵੀ ਭਾਈ ਤਾਜੀ ਗੋਭੀ ਲੈ ਲਓ, ਮਟਰ ਲੈ ਲਓ, ਅਚਾਰ ਫਲਾਨੀ ਚੀਜ਼ ਲੈ ਲਓ, ਹੈਂ। ਤੇ ਨਾ ਹੀ ਇੱਥੇ ਇੰਨੀ ਸ਼ਾਂਤੀ ਆ, ਨਾ ਹੀ ਇੱਥੇ ਜਿਹੜੇ ਉਹ ਆਪਣੇ ਆਪਣੇ ਹੁੰਦੇ ਆ ਫਰਾਡ ਜੇ ਠੱਗ ਜਿਹੜੇ ਪਰਚੀਆਂ ਲਈ ਫਿਰਦੇ ਹੁੰਦੇ ਆ, ਕੋਈ ਗੁਰਦੁਆਰਾ ਸਾਹਿਬਾਨਾਂ ਦੇ ਨਾਂ ਤੇ, ਕੋਈ ਮੰਦਰਾਂ ਦੇ ਮੰਦਰ ਦੇ ਨਾਂ ਤੇ ਉਹ ਪਰਚੀਆਂ ਬਣਾਈ ਫਿਰਦਾ ਤਾਂ ਫੇਕ ਦੀਆਂ ਵੀ ਅਸੀਂ ਲੰਗਰ ਲਾਉਣਾ, ਨਾ ਉਹ ਹੋਏ ਜੇ ਇੱਥੇ ਇੱਕ ਵੀ ਆਪਾਂ ਨੂੰ ਮਿਲਦੇ ਆ। ਤੇ ਨਾ ਹੀ ਅਸੀਂ ਤਾਂ ਗੇਟਾਂ ਵੱਲ ਬੈਠੇ ਝਾਕੀ ਜਾਂਦੇ ਰਹਿੰਦੇ ਆ ਵੀ ਕੋਈ ਗੇਟ ਖੜਕਾਊਗਾ, ਕੋਈ ਨਹੀਂ ਗੇਟ ਖੜਕਾਉਂਦਾ। ਆਪਣੇ ਵਾਲੀ ਰੌਣਕ ਨਹੀਂ ਹੈ, ਨਾ ਹੀ ਕੋਈ ਲਾਗੀ ਆਉਂਦਾ। ਜਿਵੇਂ ਆਪਣੇ ਆ ਕੇ ਅਗਲਾ ਗੇਟ ਖੜਕਾਉਂਦਾ ਆਪਣੇ ਵਰਗਾ ਅੰਦਰੋਂ ਫਲਾ, ਅਗਲਾ ਕਹਿੰਦਾ ਸਰਦਾਰ ਸਾਹਿਬ ਹੈਗੇ? ਆਪਾਂ ਕਹਿੰਦੇ ਹਾਂ ਬਈ ਫਲਾਨਾ ਸਾਹਿਬ ਦੱਸ। ਉਹ ਕਹਿੰਦੇ ਸਰਦਾਰ ਜੀ ਫਲਾਨਿਆਂ ਦਾ ਬੁੜਾ ਮਰ ਗਿਆ, ਫਲਾਨਾ ਫਲਾਨਿਆਂ ਦੇ ਇੰਨੇ ਇੰਨੇ ਵਜੇ ਸੰਸਕਾਰ ਆ, ਜਾਂ ਕਾਰਡ ਆ ਜਾਂਦਾ ਕਿਸੇ ਦੇ ਵਿਆਹ ਦਾ।